ਹੈਲੋ, ਸਤਿ ਸ਼੍ਰੀ ਅਕਾਲ, welcome to Maple Punjab Travel. ਅੱਜ ਅਸੀਂ ਆਏ ਹਾਂ ਸਿਡਨੀ, ਨੋਵਾ ਸਕੋਸ਼ੀਆ ਦੇ ਇੱਕ ਬਹੁਤ ਹੀ ਖੂਬਸੂਰਤ ਤੇ ਹਿਸਟੋਰੀਕਲ ਜਗ੍ਹਾ ਹਾਈਲੈਂਡ ਵਿਲੇਜ। ਇਹ ਜਗ੍ਹਾ ਸਕਾਟਲੈਂਡ ਦੇ ਕਲਚਰ ਤੇ ਹੈਰੀਟੇਜ ਦੀ ਜਿੰਦਾ ਐਗਜ਼ਾਮਪਲ ਆ। Let's explore this beautiful open air museum ਤੇ ਆਪਾਂ ਜਾਵਾਂਗੇ time back to 1800s. It's a journey of Scottish immigrant who came to Canada around 1800. Highland Village ਬਹੁਤ ਹੀ ਖੂਬਸੂਰਤ ਪਹਾੜੀ ਤੇ ਬਣਿਆ ਹੋਇਆ ਹੈਗਾ। ਜਦੋਂ ਸਕਾਟਿਸ਼ ਇਮੀਗ੍ਰੈਂਟ ਕੈਨੇਡਾ ਆਏ ਸੀ ਅਰਾਊਂਡ 1800, ਉਹਨਾਂ ਨੇ ਆਪਣਾ ਕਲਚਰ, ਮਿਊਜ਼ਿਕ ਤੇ ਫੇਥ ਨਾਲ ਹੀ ਜ਼ਮੀਨ ਨੂੰ ਆਪਣਾ ਨਵਾਂ ਘਰ ਬਣਾਇਆ। ਇਹ ਵਿਲੇਜ ਉਹੀ ਲਾਈਫ ਦਿਖਾਉਂਦਾ ਜਿੱਥੋਂ ਸਕਾਟਿਸ਼ ਸੈਟਲਰਸ ਨੇ ਆਪਣੀ ਜਰਨੀ ਸਟਾਰਟ ਕੀਤੀ। ਐਕਚੁਅਲੀ ਨੋਵਾ ਸਕੋਸ਼ੀਆ ਦਾ ਮਤਲਬ ਹੀ ਨਿਊ ਸਕਾਟਲੈਂਡ ਆ। ਇਹ ਨਵਾਂ ਸਕਾਟਲੈਂਡ, ਇੱਕ ਨਵੀਂ ਸ਼ੁਰੂਆਤ ਦਾ। ਇਹ ਜਗ੍ਹਾ ਸਿਰਫ ਨਾਮ ਤੱਕ ਹੀ ਨਹੀਂ, ਕਲਚਰ ਤੱਕ ਵੀ ਸਕਾਟਲੈਂਡ ਨਾਲ ਜੁੜੀ ਹੋਈ ਆ। ਜੇ ਤੁਸੀਂ ਇਹ ਕਨੈਕਸ਼ਨ ਸੱਚੀ 'ਚ ਫੀਲ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਰਫੈਕਟ ਜਗ੍ਹਾ ਹਾਈਲੈਂਡ ਵਿਲੇਜ। ਇੱਥੇ ਆਓ, ਲਿਵਿੰਗ ਮਿਊਜ਼ੀਅਮ ਆ, ਤੁਸੀਂ ਦੇਖ ਸਕਦੇ ਹੋ ਸਕਾਟਿਸ਼ ਸੈਟਲਰਸ ਕਿਵੇਂ ਉਹਨਾਂ ਨੇ ਆਪਣਾ ਘਰ ਬਣਾਇਆ, ਕਿਵੇਂ ਉਹਨਾਂ ਦੀ ਲੈਂਗੁਏਜ, ਮਿਊਜ਼ਿਕ ਤੇ ਟ੍ਰੈਡੀਸ਼ਨ ਅੱਜ ਵੀ ਜਿੰਦਾ ਨੇ। ਚਲੋ ਹੁਣ ਘਰ ਦੇ ਅੰਦਰ ਚੱਲੀਏ। 1800s ਦੀ ਉਹ ਲਾਈਫ ਜਿੱਥੇ ਸਟਰਗਲ, ਕਲਚਰ ਤੇ ਹੋਪ ਦਾ ਪਰਫੈਕਟ ਬਲੈਂਡ ਆ। ਇਹ ਗਾਵਾਂ ਉਸ ਸਮੇਂ ਦੇ ਰੂਰਲ ਸਕਾਟਿਸ਼ ਲਾਈਫ ਦਾ ਪਾਰਟ ਸੀ। ਇਹ ਐਨੀਮਲ ਸੈਟਲਰਸ ਲਈ ਫੂਡ, ਵੁੱਡ ਤੇ ਫਾਰਮਿੰਗ ਲਈ ਬਹੁਤ ਇੰਪੋਰਟੈਂਟ ਸੀ। ਉਹਨਾਂ ਦੀ ਸਿੰਪਲ ਜਿਹੀ ਲਾਈਫ ਕੁਦਰਤ ਨਾਲ ਪੂਰੀ ਤਰ੍ਹਾਂ ਕਨੈਕਟਡ ਸੀ। Every house in Highland Village tells a story, a story of struggle, hope and new beginning. ਇਹ ਪਹਿਲਾ ਘਰ ਇੱਕ ਕਹਾਣੀ ਹੈ ਸਰਵਾਈਵਲ ਦੀ। ਜਦੋਂ ਸਕਾਟਿਸ਼ ਫੈਮਲੀਜ਼ ਪਹਿਲੀ ਵਾਰ ਨੋਵਾ ਸਕੋਸ਼ੀਆ ਆਈ, ਉਹਨਾਂ ਕੋਲ ਸਿਰਫ ਸੁਪਨੇ ਤੇ ਹਿੰਮਤ ਸੀ। ਉਹਨਾਂ ਨੇ ਜੰਗਲ ਵਿੱਚ ਲੱਕੜ ਨਾਲ ਇੱਕ ਛੋਟੀ ਜਿਹੀ ਹੱਟ ਬਣਾਈ, ਕਾਨਿਆਂ ਦੀ ਛੱਤ, ਫਾਇਰਪਲੇਸ ਤੇ ਸਿਰਫ ਬੇਸਿਕ ਚੀਜ਼ਾਂ। ਪਹਿਲਾ ਘਰ ਇਸ ਨਵੀਂ ਜ਼ਮੀਨ ਤੇ। ਠੰਡੀਆਂ ਹਵਾਵਾਂ, ਸਰਦ ਰੁੱਤ, ਪਰ ਦਿਲ ਵਿੱਚ ਇੱਕ ਆਸ, we will build a life here. Early 1800s, ਥੋੜ੍ਹਾ ਸਮਾਂ ਬੀਤਿਆ ਤੇ ਲਾਈਫ ਥੋੜ੍ਹੀ ਬੈਟਰ ਹੋ ਗਈ ਤੇ ਅਗਲਾ ਘਰ, ਘਰ ਦੀਆਂ ਕੰਧਾਂ ਮਜ਼ਬੂਤ ਤੇ ਫਾਰਮਿੰਗ ਸਟਾਰਟ ਹੋਈ। ਇਹ ਟਾਈਮ ਦਾ message C, we are not just surviving, we are growing. 1820 ਤੱਕ ਉਹਨਾਂ ਦਾ ਜੀਵਨ ਬਦਲ ਚੁੱਕਿਆ ਸੀ। ਇਹ ਫਰੇਮ ਹਾਊਸ ਮਾਡਰਨ ਫੀਲ ਦਿੰਦਾ, ਵੁਡਨ ਫਲੋਰਸ, ਵਿੰਡੋ ਤੇ separate rooms. Small window, low ceiling, simple furniture. ਜ਼ਿਆਦਾ ਲਗਜ਼ਰੀ ਤਾਂ ਨਹੀਂ, ਬਟ ਜ਼ਿੰਦਗੀ ਚੱਲ ਰਹੀ ਸੀ। ਘਰ ਦੇ ਅੰਦਰ ਸਪਿਨਿੰਗ ਵੀਲ, ਚਰਖਾ, ਇਹ ਇੱਕ ਸਿਰਫ ਟੂਲ ਨਹੀਂ ਸੀ, ਉਸ ਸਮੇਂ ਦੀ ਮਿਹਨਤ ਦੀ ਨਿਸ਼ਾਨੀ ਆ। ਇਹ ਘਰ ਕੇ ਮਕੇਲਸ ਦੇ ਨਾਮ ਤੇ ਹੈ, ਪਰ ਇਹ ਸਿਰਫ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਯਾਦ ਨਹੀਂ ਕਰਵਾਉਂਦਾ, ਬਲਕਿ ਸਦੀਆਂ ਪੁਰਾਣੀ ਗੇਲਿਕ ਕਲਚਰ ਦੀ ਜਿੰਦਾ ਤਸਵੀਰ ਆ। ਜਦੋਂ ਤੁਸੀਂ ਘਰ ਦੇ ਅੰਦਰ ਜਾਂਦੇ ਹੋ, ਤੁਸੀਂ ਸਿਰਫ ਹਿਸਟਰੀ ਨੂੰ ਮਹਿਸੂਸ ਨਹੀਂ ਕਰਦੇ, you can feel ਉਹਨਾਂ ਦੀ ਲਾਈਫ, ਉਹਨਾਂ ਦੀ ਸਟਰਗਲ, ਉਹਨਾਂ ਦੀ ਹੋਪ।
ਹੁਣ ਆਪਾਂ ਘਰ ਦੇ ਸੈਕਿੰਡ ਫਲੋਰ ਤੇ ਜਾ ਕੇ ਦੇਖਦੇ ਹਾਂ। ਇਹ ਇੱਕ ਰੂਮ ਨਹੀਂ, ਸੈਟਲਰਸ ਦੀ ਲਾਈਫ ਦਾ ਇੱਕ ਇੰਟੀਮੇਟ ਗਲਿੰਪਸ ਆ। ਸਿੰਪਲ ਵੁਡਨ ਬੈੱਡ, ਇਹਦੇ ਮੈਟਰਸ ਦੀ ਫਿਨਿਸ਼ਿੰਗ ਸਟ੍ਰੋ ਨਾਲ ਹੋਈ ਆ। ਇਹ ਉਹਨਾਂ ਲਈ ਸਿਰਫ ਇੱਕ ਰੈਸਟ ਰੂਮ ਨਹੀਂ ਸੀ, ਇੱਕ ਸੇਫ ਕਾਰਨਰ ਸੀ ਜਿੱਥੇ ਉਹ ਆਪਣੀ ਥਕਾਨ ਲਾਹੁੰਦੇ ਸੀ। This shows beauty of simplicity. ਇਹ ਮਸ਼ੀਨ ਗੇਲਿਕ ਲੋਕਾਂ ਦੀ ਲਾਈਫ ਦਾ ਇੰਟੀਗਰਲ ਪਾਰਟ ਸੀ। ਫੈਮਿਲੀ ਲਈ ਸਵੈਟਰ, ਸੌਕਸ ਇਹਦੇ ਤੇ ਬਣਾਉਂਦੇ ਸੀ। ਸਕਾਟਿਸ਼ ਸੈਟਲਰਸ ਕੈਨੇਡਾ ਦੇ ਵਿੱਚ 18 ਤੋਂ 19ਵੀਂ ਸੈਂਚੁਰੀ ਦੇ ਵਿੱਚ ਆਏ due to a mix of economic, social and political reason. Scotland ਵਿੱਚ ਜ਼ਮੀਨ ਬਹੁਤ ਛੋਟੀ ਸੀ ਤੇ ਲੈਂਡਲੋਰਡ ਨੇ ਹਾਈ ਲੈਂਡ ਕਲੀਅਰੈਂਸ ਕਰਕੇ ਫਾਰਮਰ ਨੂੰ ਆਪਣੇ ਘਰਾਂ ਤੋਂ ਕੱਢ ਦਿੱਤਾ। ਲੋਕਾਂ ਨੂੰ ਨਵੀਂ ਜ਼ਿੰਦਗੀ ਲਈ ਜਗ੍ਹਾ ਚਾਹੀਦੀ ਸੀ ਤੇ ਕੈਨੇਡਾ ਪਰਫੈਕਟ ਆਪਸ਼ਨ ਸੀ। ਇੱਥੇ ਉਹਨਾਂ ਨੂੰ ਵਾਈਡ ਲੈਂਡ, ਫਾਰਮਿੰਗ ਅਪਰਚੂਨਿਟੀ ਤੇ ਬੈਟਰ ਲਾਈਫ ਮਿਲੀ। ਉਹ ਆਪਣੀ ਗੇਲਿਕ ਲੈਂਗੁਏਜ, ਮਿਊਜ਼ਿਕ ਤੇ ਟ੍ਰੈਡੀਸ਼ਨ ਵੀ ਨਾਲ ਲੈ ਕੇ ਆਏ। That's the reason ਕਿ ਅੱਜ ਵੀ ਨੋਵਾ ਸਕੋਸ਼ੀਆ ਦੇ ਕਲਚਰ ਵਿੱਚ ਸਕਾਟਿਸ਼ ਇਨਫਲੂਐਂਸ ਨਜ਼ਰ ਆਉਂਦੀ ਆ। ਇਹਨਾਂ ਲੋਕਾਂ ਨੇ ਆਪਣੀ ਸਟਰਗਲ ਤੇ ਮਿਹਨਤ ਨਾਲ ਵਿਲੇਜ, ਬਾਰਨ ਤੇ ਫਾਰਮ ਬਣਾਏ, ਜੋ ਆਪਾਂ ਦੇਖ ਰਹੇ ਹਾਂ ਹਾਈਲੈਂਡ ਵਿਲੇਜ ਮਿਊਜ਼ੀਅਮ ਵਿੱਚ। ਇਹ ਬਾਰਨ 1770 ਤੋਂ 1850 ਵਾਲੇ ਟਾਈਮ ਪੀਰੀਅਡ ਨੂੰ ਰਿਪਰੈਜ਼ੈਂਟ ਕਰਦਾ। ਇਹਦੇ ਵਿੱਚ ਖੇਤ, ਐਨੀਮਲ ਤੇ ਟ੍ਰੈਡੀਸ਼ਨਲ ਟੂਲ ਰੱਖੇ ਆ ਜਿਹੜੇ ਫੈਮਿਲੀ ਲਈ ਵਰਤੇ ਜਾਂਦੇ ਸੀ। ਬਾਰਨ ਦੀ ਡਿਜ਼ਾਈਨ ਸਕਾਟਿਸ਼ ਟ੍ਰੈਡੀਸ਼ਨਲ ਸਟਾਈਲ ਤੇ ਲੋਕਲ ਕੈਨੇਡੀਅਨ ਰਿਸੋਰਸਸ ਦਾ ਕੰਬੀਨੇਸ਼ਨ ਆ। ਇਹਦੇ ਪਿਲਰਸ ਨਾਲ ਐਨੀਮਲਸ ਨੂੰ ਬੰਨ੍ਹਿਆ ਜਾਂਦਾ ਸੀ ਤੇ ਖੇਤੀ ਦੇ ਸਾਰੇ ਸੰਦ ਇੱਥੇ ਸਾਂਭੇ ਹੋਏ ਸੀ ਤੇ ਬਹੁਤ ਖੁੱਲ੍ਹੀ ਜਗ੍ਹਾ ਸੀ ਜਿਹਦੇ ਵਿੱਚ ਘੋੜੇ, ਗਾਵਾਂ ਤੇ ਭੇਡਾਂ ਨੂੰ ਬੰਨ੍ਹਿਆ ਜਾਂਦਾ ਸੀ ਤੇ ਸਾਰੇ ਸੰਦ ਸਾਂਭ ਕੇ ਰੱਖੇ ਹੋਏ ਸੀ। ਇਹ ਘਰ ਦੇ ਇੱਕ ਪਾਸੇ ਡੇਅਰੀ ਰੂਮ ਆ। ਇਹ ਉਹਨਾਂ ਦੀ ਸੈਲਫ ਸਫੀਸ਼ੀਐਂਟ ਲਾਈਫ ਦਾ ਸੈਂਟਰ ਆ, ਜਿੱਥੇ ਉਹ ਲੋਕ ਦੁੱਧ ਇਕੱਠਾ ਕਰਕੇ ਵੁਡਨ ਚਰਨਸ ਤੇ ਬਕਟ ਨਾਲ ਬਟਰ ਤੇ ਚੀਜ਼ ਤੇ ਹੋਰ ਡੇਅਰੀ ਪ੍ਰੋਡਕਟਸ ਨੂੰ ਤਿਆਰ ਕਰਦੇ ਸੀ। ਇਹ ਵੇਖ ਕੇ ਆਪਾਂ ਸਮਝ ਸਕਦੇ ਹਾਂ ਕਿ 200 ਸਾਲ ਪਹਿਲਾਂ ਲੋਕਾਂ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਸੀ। ਐਨੀਮਲ, ਖੇਤ ਤੇ ਮਿਹਨਤ ਨਾਲ ਹੀ ਹਰ ਦਿਨ ਉਹਨਾਂ ਦਾ ਗੁਜ਼ਰ ਰਿਹਾ ਸੀ। ਅੱਜ ਵੀ ਨੋਵਾ ਸਕੋਸ਼ੀਆ ਦੇ ਕੁਝ ਏਰੀਆ ਵਿੱਚ ਲੋਕ ਗੇਲਿਕ ਬੋਲਦੇ ਨੇ, ਸੌਂਗ ਗਾਉਂਦੇ ਨੇ। ਇਹਨਾਂ ਨੇ ਆਪਣੀ ਕਮਿਊਨਿਟੀ ਦੀ ਰੂਟਸ ਨੂੰ ਜਿੰਦਾ ਰੱਖਿਆ ਹੋਇਆ ਹੈ। ਮਿਊਜ਼ਿਕ ਤੇ ਟ੍ਰੈਡੀਸ਼ਨਲ ਡਾਂਸ ਇਹਨਾਂ ਲੋਕਾਂ ਦੀ ਹਰ ਸੈਲੀਬ੍ਰੇਸ਼ਨ ਵਿੱਚ ਅੱਜ ਵੀ ਹੁੰਦਾ ਗਾ। ਸਟੋਰੀ ਟੈਲਿੰਗ ਨਾਲ ਇਹਨਾਂ ਨੇ ਆਪਣੇ ਕਲਚਰ ਨੂੰ ਨੈਕਸਟ ਜਨਰੇਸ਼ਨ ਤੱਕ ਲੈ ਕੇ ਆਂਦਾ ਹੈ ਤੇ ਇਹਨਾਂ ਦੀ ਨੈਕਸਟ ਜਨਰੇਸ਼ਨ ਵੀ ਗੇਲਿਕ ਲੈਂਗੁਏਜ ਨੂੰ ਓਨਾ ਹੀ ਸੰਭਾਲ ਕੇ ਰੱਖ ਰਹੀ ਹੈ ਜਿੰਨਾ ਇਹਨਾਂ ਦੇ ਪੁਰਖਿਆਂ ਨੇ ਸੰਭਾਲਿਆ ਹੋਇਆ ਸੀ। ਸਕਾਟਿਸ਼ ਲੋਕ ਆਪਣੀ ਕਮਿਊਨਿਟੀ, ਫੇਥ, ਟ੍ਰੈਡੀਸ਼ਨ ਨੂੰ ਮੇਨਟੇਨ ਕਰ ਰਹੇ ਸੀ।
ਅਗਲਾ ਘਰ ਇਸ ਹਾਈਲੈਂਡ ਵਿਲੇਜ ਦੇ ਵਿੱਚ ਚਰਚ, ਜਿੱਥੇ ਕਮਿਊਨਿਟੀ ਬਿਲਡ ਹੋ ਰਹੀ ਸੀ। ਇਹ ਚਰਚ ਸਿੰਪਲ ਵੁਡਨ ਬਿਲਡਿੰਗ ਆ, ਪਰ ਡਿਜ਼ਾਈਨ ਵਿੱਚ ਸਕਾਟਿਸ਼ ਸਟਾਈਲ ਆਰਕੀਟੈਕਚਰ ਨਜ਼ਰ ਆਉਂਦਾ। ਵੁਡਨ ਬੀਮ, ਟਾਲ ਵਿੰਡੋ ਤੇ ਬੈਲ ਟਾਵਰ। ਇਹ ਵਿਲੇਜ ਦਾ ਸੈਂਟਰ ਸੀ, ਜਿੱਥੇ ਲੋਕ ਹਰ ਸੰਡੇ ਮਿਲਦੇ, ਪ੍ਰੇਅਰ ਕਰਦੇ ਤੇ ਆਪਣੀ ਕਮਿਊਨਿਟੀ ਦੇ ਇੰਪੋਰਟੈਂਟ ਟੌਪਿਕ ਡਿਸਕਸ ਕਰਦੇ ਸੀ। ਚਰਚ ਵਿੱਚ ਸਿਰਫ ਪ੍ਰੇਅਰ ਹੀ ਨਹੀਂ ਕੀਤੀ ਜਾਂਦੀ ਸੀ। They used church for community gatherings, wedding, for special celebration. This represent Scottish settlers' faith and unity. Next house is Charlie's Place. ਇਹ ਹਾਊਸ ਵੁਡਨ ਲੌਗਸ ਤੇ ਸਟੋਨ ਫਾਊਂਡੇਸ਼ਨ ਨਾਲ ਬਣਿਆ ਹੋਇਆ। ਘਰ ਵਿੱਚ ਕੋਈ ਮਾਡਰਨ ਚੀਜ਼ ਨਹੀਂ ਹੈਗੀ, ਸਾਰਾ ਕੁਝ ਹੈਂਡਮੇਡ ਫਰਨੀਚਰ, ਵੁਲਨ ਰਗਸ ਤੇ ਕਲੇ ਪੋਟਸ, ਮਤਲਬ ਮਿੱਟੀ ਦੇ ਭਾਂਡੇ, ਸਾਰਾ ਕੁਝ ਹੱਥਾਂ ਨਾਲ ਬਣਾਇਆ ਹੋਇਆ। ਕਾਰਨਰ ਵਿੱਚ ਇੱਕ ਲੂਮ ਆ, ਜਿਹਦੇ ਤੇ ਵੂਲ ਸਪਿਨ ਕਰਕੇ ਬਲੈਂਕਟਸ ਤੇ ਕਲੋਥ ਬਣਾਏ ਜਾਂਦੇ ਸੀ। ਇਹ ਘਰ ਸੈਲਫ ਸਫੀਸ਼ੀਐਂਟ ਲਾਈਫ ਸਟਾਈਲ ਨੂੰ ਦਿਖਾਉਂਦਾ, ਜਿੱਥੇ ਫੈਮਿਲੀ ਖੇਤ ਤੇ ਪਸ਼ੂਆਂ ਤੇ ਹੈਂਡ ਕਰਾਫਟਸ ਡੇਲੀ ਲਾਈਫ ਦਾ ਹਿੱਸਾ ਸੀ। ਚਾਰਲੀ ਤੇ ਉਹਨਾਂ ਦੀ ਫੈਮਿਲੀ ਦੀ ਜ਼ਿੰਦਗੀ ਹਾਰਡ ਵਰਕ, ਸਿੰਪਲੀਸਿਟੀ ਤੇ ਗੇਲਿਕ ਟ੍ਰੈਡੀਸ਼ਨ ਨਾਲ ਭਰੀ ਹੋਈ ਸੀ। ਉਹਨਾਂ ਨੇ ਨੇਚਰ, ਐਨੀਮਲ ਤੇ ਸੀਜ਼ਨਲ ਫਾਰਮਿੰਗ ਫੋਲੋ ਕਰਕੇ ਆਪਣੀ ਲਾਈਫ ਚਲਾਈ। ਇਹ ਜਗ੍ਹਾ ਸਿਰਫ ਹਾਊਸ ਤੇ ਟੂਲਸ ਦੀ ਕਲੈਕਸ਼ਨ ਨਹੀਂ, ਇਹ ਇੱਕ ਲਿਵਿੰਗ ਹਾਰਟਬੀਟ ਹੈ। ਗੇਲਿਕ ਕਮਿਊਨਿਟੀ ਸਕਾਟਲੈਂਡ ਤੋਂ ਆਪਣੀ ਲੈਂਗੁਏਜ, ਸੌਂਗਸ, ਫੇਥ ਤੇ ਕਲਚਰ ਲੈ ਕੇ ਆਈ ਤੇ ਨੋਵਾ ਸਕੋਸ਼ੀਆ ਦੇ ਦਿਲ ਵਿੱਚ ਆਪਣਾ ਨਵਾਂ ਘਰ ਬਣਾਇਆ। ਉਹਨਾਂ ਲਈ ਇਹ ਇੱਕ ਲੈਂਡ ਸਿਰਫ ਜ਼ਮੀਨ ਨਹੀਂ ਸੀ, ਇਹ ਇੱਕ ਜ਼ਿੰਦਗੀ ਦਾ ਪ੍ਰੋਮਿਸ ਸੀ। ਖੇਤਾਂ ਵਿੱਚ ਮਿਹਨਤ, ਘਰ ਵਿੱਚ ਪ੍ਰੇਅਰ ਤੇ ਦਿਲ ਵਿੱਚ ਗੇਲਿਕ ਪ੍ਰਾਈਡ ਇਹਨਾਂ ਦੀ ਹਰ ਮੁਸ਼ਕਿਲ ਨੂੰ ਹੋਪ ਵਿੱਚ ਬਦਲ ਰਹੀ ਸੀ। ਅੱਗੇ ਆਪਾਂ ਚੱਲਦੇ ਹਾਂ ਸਕੂਲ ਹਾਊਸ ਵਿੱਚ ਤੇ ਦੇਖਦੇ ਹਾਂ ਸਕਾਟਿਸ਼ ਗੇਲਿਕ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਕਿੱਦਾਂ ਫੋਕਸ ਕਰਦੇ ਸੀ। ਇਹ school house simple wood structure ਤੇ ਸਮਾਲ ਵਿੰਡੋ ਤੇ ਵੁਡਨ ਰੂਫ ਨਾਲ ਬਣਿਆ ਹੋਇਆ ਹੈ। ਅੰਦਰ ਇੱਕ ਸਿੰਗਲ ਕਲਾਸਰੂਮ ਆ, ਜਿੱਥੇ ਸਾਰੇ ਬੱਚੇ, ਕੁੜੀਆਂ ਤੇ ਮੁੰਡੇ ਇਕੱਠੇ ਪੜ੍ਹਦੇ ਸੀ। ਵੁਡਨ ਡੈਸਕ, ਚਾਕ ਬੋਰਡ ਤੇ ਹੈਂਡਮੇਡ ਟੀਚਿੰਗ ਟੂਲ ਨਾਲ ਪੜ੍ਹਾਈ ਹੁੰਦੀ ਸੀ। ਟੀਚਰ ਇਹਨਾਂ ਬੱਚਿਆਂ ਨੂੰ ਰੀਡਿੰਗ, ਰਾਈਟਿੰਗ ਤੇ ਬੇਸਿਕ ਅਰਥਮੈਟਿਕਸ ਸਿਖਾਉਂਦੇ ਸੀ, ਪਰ ਸਕੂਲ ਵਿੱਚ ਪੜ੍ਹਾਈ ਦੇ ਨਾਲ ਨਾਲ ਗੇਲਿਕ ਲੈਂਗੁਏਜ, ਕਲਚਰ ਤੇ ਟ੍ਰੈਡੀਸ਼ਨ ਵੀ ਸਿਖਾਇਆ ਜਾਂਦਾ ਸੀ, ਤਾਂ ਕਿ ਉਹ ਆਪਣੇ ਹੈਰੀਟੇਜ ਨੂੰ ਨੈਕਸਟ ਜਨਰੇਸ਼ਨ ਤੱਕ ਲੈ ਕੇ ਜਾਣ। ਅਗਲਾ ਘਰ ਜਨਰਲ ਸਟੋਰ ਹੈ, ਡੇਲੀ ਲਾਈਫ ਦਾ ਸੈਂਟਰ। ਇਹ ਵੀ ਲੱਕੜ ਦੀ ਹੀ ਇਮਾਰਤ ਸੀ, ਸਿੰਪਲ ਡਿਜ਼ਾਈਨ, ਬਟ ਅੰਦਰ ਸਾਰਾ ਕੁਝ ਲੋਕਾਂ ਦੀ ਜ਼ਰੂਰਤ ਲਈ ਰੱਖਿਆ ਜਾਂਦਾ ਸੀ। ਇੱਥੇ ਲੋਕ, ਫੈਮਲੀਜ਼ ਆਪਣਾ ਸਮਾਨ ਖਰੀਦਦੀਆਂ ਸਨ। ਪੋਸਟ ਆਫਿਸ ਵਿੱਚ ਲੋਕ ਲੈਟਰ, ਪਾਰਸਲ ਤੇ ਨਿਊਜ਼ਪੇਪਰ ਰਿਸੀਵ ਕਰਦੇ ਤੇ ਸੈਂਡ ਕਰਦੇ ਸੀ। There were no internet. Letter and word of mouth ਸਿਰਫ ਕਮਿਊਨੀਕੇਸ਼ਨ ਦਾ ਵੇ ਸੀ। ਪੋਸਟ ਮਾਸਟਰ ਲੋਕਾਂ ਨੂੰ ਲੈਟਰਸ ਡਿਸਟਰੀਬਿਊਟ ਕਰਦਾ, ਨਿਊਜ਼ ਸ਼ੇਅਰ ਕਰਦਾ। You can imagine ਕਿ ਹਰ ਲੈਟਰ ਤੇ ਪਾਰਸਲ ਦਾ ਕਿੰਨਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਸੀ।
ਇਹ ਸਟੋਰ ਕਮਿਊਨਿਟੀ ਹੱਬ ਵੀ ਸੀ, ਜਿੱਥੇ ਲੋਕ ਮਿਲਦੇ ਸੀ, ਗੌਸਿਪ ਕਰਦੇ ਸੀ ਤੇ ਖਬਰਾਂ ਸ਼ੇਅਰ ਕਰਦੇ ਸੀ। ਸਟੋਰ ਦੇ ਓਨਰ ਸੈਟਲਰਸ ਨੂੰ ਕ੍ਰੈਡਿਟ ਤੇ ਬਾਰਟਰ ਸਿਸਟਮ ਵਿੱਚ ਸਮਾਨ ਪ੍ਰੋਵਾਈਡ ਕਰਵਾਉਂਦੇ ਸੀ। ਮਤਲਬ ਸਿਰਫ ਕੈਸ਼ ਨਹੀਂ, ਬਟ ਗੁੱਡਸ ਐਕਸਚੇਂਜ ਤੇ ਉਧਾਰ ਵੀ ਚੱਲਦਾ ਸੀ। ਇਹ ਚੀਜ਼ ਦੱਸਦੀ ਹੈ ਕਿ ਕਮਿਊਨਿਟੀ ਵਿੱਚ ਕਿੰਨਾ ਮਿਊਚੁਅਲ ਟਰਸਟ ਸੀ। ਲੋਕ ਇੱਕ ਦੂਜੇ 'ਤੇ ਯਕੀਨ ਕਰਦੇ ਸੀ ਤੇ ਇੱਕ ਦੂਜੇ ਨੂੰ ਉਧਾਰ ਦੇ ਕੇ ਚੀਜ਼ਾਂ ਲੈਂਦੇ ਸੀ। ਅੱਗੇ ਆਪਾਂ ਵਧਦੇ ਹਾਂ ਬਲੈਕਸਮਿਥ ਹਾਊਸ ਵੱਲ। 1850 ਤੋਂ 1950 ਦਾ ਉਹ ਟਾਈਮ ਜਦੋਂ ਡੇਲੀ ਲਾਈਫ ਤੇ ਫਾਰਮਿੰਗ ਬਲੈਕਸਮਿਥ ਮਤਲਬ ਲੋਹਾਰ ਦੀ ਸਕਿੱਲਸ 'ਤੇ ਡਿਪੈਂਡ ਕਰਦਾ ਸੀ। ਇਹ ਘਰ ਵਿੱਚ ਟੂਲਸ, ਨੇਲਸ, ਹਾਰਸ ਸ਼ੂਜ਼ ਤੇ ਫਾਰਮਿੰਗ ਦੇ ਸਾਰੇ ਸੰਦ ਬਣਾਏ ਜਾਂਦੇ ਸੀ। ਲੋਹਾਰ ਮੈਟਲ ਨੂੰ ਪਿਘਲਾ ਕੇ ਸ਼ੇਪ ਦਿੰਦਾ ਤੇ ਸਾਰਾ ਕੁਝ ਰੈਡੀ ਕਰਦਾ। ਬਲੈਕਸਮਿਥ ਲੋਕਾਂ ਦੀ ਡੇਲੀ ਫਾਰਮਿੰਗ ਤੇ ਟਰਾਂਸਪੋਰਟੇਸ਼ਨ ਦੀ ਬੈਕਬੋਨ ਸੀ। ਲੋਹਾਰ ਦੀ ਇਹ ਦੁਕਾਨ ਅੱਜ ਵੀ ਸੰਦਾਂ ਨਾਲ ਭਰੀ ਹੋਈ ਹੈ ਤੇ ਅੱਜ ਵੀ ਉਸੇ ਤਰ੍ਹਾਂ ਲੋਹਾਰ ਇੱਥੇ ਲੋਹਾ ਪਿਘਲਾ ਕੇ ਸੰਦ ਬਣਾ ਰਿਹਾ ਹੈ। ਹਾਈਲੈਂਡ ਵਿਲੇਜ ਵਿੱਚ ਅਗਲਾ ਘਰ ਹੈ ਜੇਮਸ ਪਲੇਸ। ਇਹ ਘਰ 1850 ਤੋਂ 1950 ਵਾਲੇ ਟਾਈਮ ਨੂੰ ਦਰਸਾਉਂਦਾ, ਜਦੋਂ ਲੇਟਰ ਜਨਰੇਸ਼ਨ ਗ੍ਰੈਜੂਅਲੀ ਮਾਡਰਨ ਹੋਣੀ ਸਟਾਰਟ ਹੋ ਗਈ ਸੀ। ਉਹਨਾਂ ਦੀ ਕੰਫਰਟ ਤੇ ਬਿਲਡਿੰਗ ਸਟਾਈਲ ਨੂੰ ਰਿਪਰੈਜ਼ੈਂਟ ਕਰ ਰਿਹਾ। ਇਹ ਹਾਊਸ ਵੁਡਨ ਫਰੇਮ ਤੇ ਕਲਿੱਪਬੋਰਡ ਸਾਈਡਿੰਗ ਨਾਲ ਬਣਿਆ ਹੋਇਆ ਹੈ। ਘਰ ਦੀ ਛੱਤ ਸਿੰਪਲ ਸ਼ਿੰਗਲ ਦੀ ਹੈ। ਅੰਦਰ ਤੁਸੀਂ ਲਾਰਜ ਵਿੰਡੋ, ਬੈਟਰ ਲਾਈਟਿੰਗ ਤੇ ਆਰਗੇਨਾਈਜ਼ਡ ਫਰਨੀਚਰ ਦੇਖ ਸਕਦੇ ਹੋ, ਜੋ ਮਾਡਰਨ ਲਿਵਿੰਗ ਸਟਾਈਲ ਨੂੰ ਰਿਪਰੈਜ਼ੈਂਟ ਕਰਦਾ ਹੈ। ਬਟ ਘਰ ਦੇ ਅੰਦਰ ਅੱਜ ਵੀ wood stove, handmade furniture ਰੱਖਿਆ ਹੋਇਆ ਹੈ, ਜੋ ਦੱਸਦਾ ਹੈ ਕਿ ਸਕਾਟਿਸ਼ ਲੋਕਾਂ ਦੀ ਹਾਰਡ ਵਰਕ ਤੇ simple life. This house shows Scottish transition life, ਜਿੱਥੇ ਉਹ ਟ੍ਰੈਡੀਸ਼ਨਲ ਕਰਾਫਟ, ਫਾਰਮਿੰਗ ਤੇ ਸੈਲਫ ਸਫੀਸ਼ੀਐਂਸੀ ਨੂੰ ਮਾਡਰਨ ਕੰਫਰਟ ਨਾਲ ਕੰਬਾਈਨ ਕਰ ਰਹੇ ਸੀ। This house is a bridge between traditional Highland and modern adaptation. ਅਗਲਾ ਘਰ ਹੈ ਸ਼ਿੰਗਲ ਮਿਲ। ਇਹ ਜਗ੍ਹਾ ਸੈਟਲਰ ਦੀ ਅਰਲੀ ਇੰਡਸਟਰੀ ਤੇ ਕਰਾਫਟਮੈਨਸ਼ਿਪ ਨੂੰ ਰਿਪਰੈਜ਼ੈਂਟ ਕਰਦੀ ਹੈ। ਇਹ ਮਿਲ ਵੁਡਨ ਸ਼ਿੰਗਲ ਬਣਾਉਂਦੀ ਹੈ। ਸ਼ਿੰਗਲ ਮਤਲਬ ਉਹ ਸਮਾਲ ਵੁਡਨ ਪੀਸਸ ਜੋ ਘਰ ਦੀ ਛੱਤ 'ਚ ਲੱਗਦੇ ਆ, ਆਪਾਂ ਕਹਿ ਸਕਦੇ ਹਾਂ ਕਿ ਬਾਲੇ। ਇਹ ਮਿਲ ਦੀ ਖਾਸੀਅਤ ਇਹ ਸੀ ਕਿ ਵਾਟਰ ਪਾਵਰ ਨਾਲ ਚੱਲਦੀ ਸੀ। ਜਦੋਂ ਪਾਣੀ ਵੀਲ ਨੂੰ ਘੁਮਾਉਂਦਾ ਸੀ, ਐਨਰਜੀ ਦੀ ਹੈਲਪ ਨਾਲ ਕਟਰ ਲੱਕੜ ਨੂੰ ਬਰੀਕ ਪੀਸਸ ਵਿੱਚ ਕੱਟ ਕਰਦੇ ਸਨ। ਇਹ ਸੈਟਲਰ ਲਈ ਇੱਕ ਬਹੁਤ ਵੱਡੀ ਇਨੋਵੇਸ਼ਨ ਸੀ। ਮੈਨੂਅਲ ਕੰਮ ਤੋਂ ਮਸ਼ੀਨ ਬੇਸਡ ਕੰਮ ਵੱਲ ਉਹਨਾਂ ਦਾ ਪਹਿਲਾ ਕਦਮ ਸੀ।
ਅਖੀਰਲਾ ਘਰ, ਕਾਰਡਿੰਗ ਮਿਲ। ਪਹਿਲਾਂ ਆਪਾਂ ਘਰ ਵਿੱਚ ਦੇਖਿਆ ਕਿ ਚਰਖੇ ਪਏ ਸੀ, ਖੱਡੀਆਂ ਸੀ, ਮਤਲਬ ਹੱਥੀਂ ਕੰਮ ਕੀਤਾ ਜਾਂਦਾ ਸੀ। ਬਟ ਕਾਰਡਿੰਗ ਮਿਲ ਉਹ ਇਨੋਵੇਸ਼ਨ ਤੇ ਪ੍ਰੋਗਰੈਸ ਸੀ, ਜਿੱਥੇ ਹੁਣ ਵੂਲ ਪ੍ਰੋਸੈਸਿੰਗ ਮਸ਼ੀਨ ਤੇ ਹੋਣ ਲੱਗੀ। ਰਾਅ ਵੂਲ ਨੂੰ ਸਾਫ਼ ਕਰਕੇ, ਸਮੂਥ ਬਣਾ ਕੇ ਸਪਿਨਿੰਗ ਲਈ ਰੈਡੀ ਕੀਤਾ ਜਾਂਦਾ। ਇਹ ਮਿਲ ਵੀ ਵਾਟਰ ਪਾਵਰਡ ਸੀ, ਪਾਣੀ ਵੀਲ ਦੀ ਹੈਲਪ ਨਾਲ ਮਸ਼ੀਨ ਚੱਲਦੀ ਸੀ। ਅੱਜ ਦਾ ਸਫ਼ਰ ਹਾਈਲੈਂਡ ਵਿਲੇਜ ਵਿੱਚ ਸਿਰਫ ਇੱਕ ਟੂਰ ਨਹੀਂ ਸੀ, ਇਹ ਇੱਕ ਜਰਨੀ ਸੀ ਬੈਕ ਇਨ ਅ ਟਾਈਮ। ਇਹ ਪਿੰਡ ਸਾਨੂੰ ਯਾਦ ਦਿੰਦਾ ਹੈ ਕਿ ਸਾਡੇ ਪੁਰਖਿਆਂ ਨੇ ਭਾਵੇਂ ਜ਼ਿੰਦਗੀ ਸਿੰਪਲ ਸੀ ਬਟ ਮੀਨਿੰਗਫੁਲ ਸੀ। ਉਹਨਾਂ ਕੋਲ ਮਾਡਰਨ ਕੰਫਰਟ ਨਹੀਂ ਸੀ, ਬਟ ਯੂਨਿਟੀ, ਮਿਹਨਤ ਤੇ ਫੇਥ ਸੀ। ਲੁਹਾਰ ਦੀ ਆਵਾਜ਼ ਤੋਂ ਸਕੂਲ ਦੇ ਚਾਕਬੋਰਡ ਤੱਕ, ਜਨਰਲ ਸਟੋਰ ਦੇ ਹਾਸਿਆਂ ਤੋਂ ਕਾਰਡਿੰਗ ਮਿਲ ਦੀ ਪਾਣੀ ਦੀ ਗੂੰਜ ਤੱਕ, ਹਰ ਜਗ੍ਹਾ ਉਹਨਾਂ ਦੀ ਰੂਹ ਤੇ ਕਲਚਰ ਅੱਜ ਵੀ ਜਿੰਦਾ ਹੈ। ਜਦੋਂ ਵੀ ਤੁਸੀਂ ਹਾਈਲੈਂਡ ਵਿਲੇਜ ਜਾਵੋ, ਉਹਨਾਂ ਦੇ ਪਿਆਰ, ਮਿਹਨਤ ਤੇ ਹੋਪ ਨੂੰ ਮਹਿਸੂਸ ਕਰੋ। ਇਹੀ ਹੈ ਗੇਲਿਕ ਸਪਿਰਿਟ, ਇਹੀ ਹੈ ਨੋਵਾ ਸਕੋਸ਼ੀਆ ਦਾ heart. Thanks for watching this video.